ਤੁਸੀਂ ਇਹ ਸੰਗਤ ਦੇ ਪੈਸੇ ਦੇ ਕੋਲੋਂ ਸਾਰਾ ਕੁਝ ਬਣਾਇਆ ਹੈ। ਇਹ ਘਰ ਕਿਹਨਾਂ ਦਾ ਹੈ?
ਯਾਨੀ ਕਿ ਆ ਇਦਾਂ ਸਮਝ ਲਓ ਕਿ ਇਧਰਲੇ ਕਮਰੇ ਮੈਨੂੰ ਅੱਡ ਚ ਆਏ ਆ, ਆਹ ਕਮਰੇ ਜਿਹੜੇ ਆ ਇਹ ਛੋਟੇ ਦੇ, ਉਹ ਰਾਜਗੀਰੀ ਦਾ ਕੰਮ ਕਰਦਾ, ਮੈਂ ਲੱਕੜ ਦੀ ਕਿਰਤ ਕਰਦਾ।
ਜਿਹੜੀ ਸੰਗਤ ਦੇ ਪੈਸਿਆਂ ਚੋਂ ਬਣਾਈ, ਉਹ ਕੋਠੀ ਕਿੱਥੇ ਬਣਾਈ?
ਜਿਹੜੇ ਦੋਸ਼ ਲਾਏ ਗਏ ਸਨ ਪੱਤਰਕਾਰ ਵੱਲੋਂ, ਕਿਸੇ ਦੇ ਦੱਸਣ ਦੇ ਮੁਤਾਬਕ ਕੋਈ ਘਰ ਦਾ ਕਾਰੋਬਾਰ ਕਰਨ ਵਾਸਤੇ ਨਹੀਂ, ਸਵਾਰੀਆਂ ਢੋਣ ਵਾਸਤੇ ਗੱਡੀਆਂ ਨਹੀਂ। ਅਸੀਂ ਨਵੀਂ ਲੈਂਦੇ ਤੇ ਉਹਦੀ ਕੀਮਤ ਵਾ ਅਠਾਰਾਂ ਕੁ ਲੱਖ ਰੁਪਏ। ਅਸੀਂ ਆਪਣੀ ਲੱਕੜ ਦੀ ਕਿਰਤ ਕਰਦੇ ਹਾਂ। ਲੱਕੜ ਦੀ ਕਿਰਤ ਦੇ ਵਿੱਚ ਮੈਂ ਜ਼ਿੰਦਗੀ 'ਚ ਕਮਿਸ਼ਨ ਨਹੀਂ ਲਿਆ। ਕੈਮਰੇ ਬ- ਬਜਾਜ ਫਾਈਨੈਂਸ ਵਾਲਿਆਂ ਦੇ ਕੋਲੋਂ ਅਸੀਂ ਜਿਹੜਾ ਵਾ ਉਹ ਲੋਨ ਕਰਾਇਆ ਸੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਜੇ Public Crime News ਤੇ ਮੈਂ ਕਿਰਪਾਲ ਸਿੰਘ ਸ਼ੇਤ। ਅਸੀਂ ਇਸ ਵੇਲੇ ਪਹੁੰਚੇ ਹਾਂ ਪਿੰਡ ਮੁੱਛਲ ਦੇ ਵਿੱਚ, ਜੋ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਜਥੇਦਾਰ ਭਾਈ ਬਲਬੀਰ ਸਿੰਘ ਮੁੱਛਲ ਨੇ ਇਹ ਘਰ ਦੇ ਅੱਗੇ ਖੜੇ ਆ, ਜਿਹੜੇ ਇਹਨਾਂ ਦੇ ਉੱਤੇ ਕੁਝ ਦੋਸ਼ ਲਾਏ ਗਏ ਸਨ ਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਕੀਤੀ ਗਈ ਸੀ ਕਿ ਇਹਨਾਂ ਦੇ ਕੋਲ ਇੱਕ ਬਹੁਤ ਵਧੀਆ ਕੋਠੀ ਵੀ ਆ, ਗੱਡੀਆਂ ਨੇ, ਜੋ ਸੰਗਤ ਦੀ ਸੇਵਾ ਦੇ ਵਿੱਚੋਂ ਇਹਨਾਂ ਨੇ ਕੋਠੀ ਵੀ ਬਣਾਈ ਆ, ਗੱਡੀਆਂ ਖਰੀਦੀਆਂ ਨੇ। ਹੋਰ ਵੀ ਦੋਸ਼ ਨੇ ਕਿ ਇਹਨਾਂ ਦੇ ਕੋਲ ਕੋਈ ਬੋਰ ਵਾਲੀਆਂ ਮਸ਼ੀਨਾਂ ਵੀ ਨੇ, ਬੈਂਕ ਬੈਲੈਂਸ ਵੀ ਆ, ਕਾਫੀ ਕੁਝ ਦੱਸਿਆ ਜਾਂਦਾ ਸੀਗਾ। ਉਸ ਮਸਲੇ ਦੇ ਵਿੱਚ ਅਸੀਂ ਗੱਲ ਕਰਨ ਵਾਸਤੇ ਪਹੁੰਚੇ ਹਾਂ ਬਲਬੀਰ ਸਿੰਘ ਜੀ ਦੇ ਪਿੰਡ ਦੇ ਵਿਖੇ ਤੇ ਉਹਨਾਂ ਦੇ ਘਰ ਦੇ ਅੱਗੇ ਖੜੇ ਆ ਤੇ ਕਰਦੇ ਹਾਂ ਗੱਲ ਬਲਬੀਰ ਸਿੰਘ ਹੋਣਾ ਦੇ ਮੁੱਛਲ ਸਾਹਿਬ ਦੇ ਨਾਲ, ਤੇ ਨਾਲੇ ਤੁਹਾਨੂੰ ਉਹਨਾਂ ਦਾ ਜਿਹੜਾ ਅਲੀਸ਼ਾਨ ਬੰਗਲਾ ਵਾ, ਲਗਜ਼ਰੀ ਬੰਗਲਾ, ਉਹ ਦਿਖਾਉਨੇ ਆ ਕਿ ਇਹਨਾਂ ਦੇ ਕੋਲ ਕੀ ਕੀ, ਉਹ ਵੀ ਪੁੱਛਦੇ ਆ ਇਹਨਾਂ ਨੂੰ ਵੀ ਇਹਨਾਂ ਦੇ ਕੋਲ ਬੈਂਕ ਬੈਲੈਂਸ ਕਿੰਨਾ ਗਿਆ, ਗੱਡੀਆਂ ਜਿਹੜੀਆਂ ਕਿੰਨੀਆਂ ਗਿਆ, ਸੰਗਤ ਵੱਲੋਂ ਜੋ ਇਹਨਾਂ ਨੂੰ ਪੈਸਾ ਆਇਆ ਵਾ ਉਹ ਕਿੰਨਾ ਗਿਆ। ਤੇ ਕਰਦੇ ਆ ਗੱਲ ਬਲਬੀਰ ਸਿੰਘ ਨਾਲ। ਭਾਈ ਬਲਬੀਰ ਸਿੰਘ ਜੀ।
ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ
ਭਾਈ ਬਲਬੀਰ ਸਿੰਘ ਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੀ, ਆਇਆਂ ਨੂੰ ਜੀ।
ਭਾਈ ਬਲਬੀਰ ਸਿੰਘ ਜੀ, ਅਸੀਂ ਤੁਹਾਡੇ ਕੋਲ ਪਹੁੰਚੇ ਆ ਅੱਜ। ਤੁਸੀਂ ਸਾਨੂੰ ਜਾਣਦੇ ਜੇ, ਅਸੀਂ ਵੀ ਤੁਹਾਨੂੰ ਜਾਣਦੇ ਹਾਂ, ਤੇ ਤੁਹਾਡੇ ਤੇ ਕੁਝ ਦੋਸ਼ ਲਾਏ ਜਾਂਦੇ ਨੇ। ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਹੈ ਕਿ ਤੁਹਾਡੇ ਕੋਲ ਇੱਕ ਬਹੁਤ ਅਲੀਸ਼ਾਨ ਕੋਠੀ ਆ, ਲਗਜ਼ਰੀ ਬੰਗਲਾ ਕਵਾਂਗੇ ਅਸੀਂ, ਤੇ ਗੱਡੀਆਂ ਨੇ, ਬੈਂਕ ਬੈਲੈਂਸ ਆ, ਬੋਰ ਵਾਲੀਆਂ ਮਸ਼ੀਨਾਂ ਵੀ ਆ ਤੁਹਾਡੇ ਕੋਲ, ਹੋਰ ਵੀ ਕੈਮਰੇ ਵੀ, ਕਾਫੀ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਤੇ ਦੋਸ਼ ਲੱਗੇ ਆ। ਅਸੀਂ ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਤੁਸੀਂ ਇਹ ਸੰਗਤ ਦੇ ਪੈਸੇ ਦੇ ਕੋਲੋਂ ਸਾਰਾ ਕੁਝ ਬਣਾਇਆ ਹੈ। ਇਹ ਤੁਹਾਡੇ ਤੇ ਦੋਸ਼ ਸੀਗਾ। ਤੇ ਭਾਈ ਬਲਬੀਰ ਸਿੰਘ ਜੀ, ਸਭ ਤੋਂ ਪਹਿਲਾਂ ਅਸੀਂ ਇੱਕ ਗੱਲ ਕਰਾਂਗੇ ਤੁਹਾਡੇ ਨਾਲ ਘਰ ਦੇ ਬਾਰੇ। ਇਹ ਘਰ ਕਿਹਨਾਂ ਦਾ ਹੈ?
ਇਹ ਘਰ ਦਾਸ ਨੂੰ, ਅਸੀਂ ਦੋ ਭਰਾ ਇੱਕ ਘਰ ਦੇ ਵਿੱਚ ਰਹਿੰਦੇ ਆ।
ਜੀ।
ਛੋਟਾ ਮੇਰੇ ਤੋਂ ਤੇ ਦਾਸ, ਯਾਨੀ ਕਿ ਆ ਇਦਾਂ ਸਮਝ ਲਓ ਕਿ ਇਧਰਲੇ ਕਮਰੇ ਮੈਨੂੰ ਅੱਡ ਚ ਆਏ ਆ ਤੇ ਇਧਰਲੇ ਕਮਰੇ ਜਿਹੜੇ ਆ ਉਹ ਛੋਟੇ ਦੇ ਆ। ਆਹ ਰਸੋਈ, ਆਹ ਕਮਰੇ ਜਿਹੜੇ ਆ ਇਹ ਛੋਟੇ ਦੇ, ਉਹ ਰਾਜਗੀਰੀ ਦਾ ਕੰਮ ਕਰਦਾ, ਮੈਂ ਲੱਕੜ ਦੀ ਕਿਰਤ ਕਰਦਾ।
ਜੀ।
ਤੇ ਅਸੀਂ ਯਾਨੀ ਕਿ ਦੋਨੋਂ ਭਰਾ ਇੱਥੇ ਇਕੱਠੇ ਰਹਿੰਦੇ ਆ।
ਤੇ ਪੰਜ ਭਰਾ ਅਸੀਂ, ਇੱਕ ਨਾਰਲੇ ਕਮਰੇ ਦੋ ਇੱਥੇ ਰਹਿੰਦੇ, ਇੱਕ ਛੋਟਾ ਉਹ ਪਰਲੇ ਉੱਧਰ ਰਹਿੰਦਾ ਵੱਖਰਾ।
ਨਹੀਂ। ਹਾਂਜੀ। ਅੱਛਾ, ਇਹ ਘਰ ਜਿਹੜਾ ਹੈ ਤੁਹਾਡੇ ਦੋਵਾਂ ਭਰਾਵਾਂ ਦਾ ਸਾਂਝਾ ਵਾ?
ਦੋਵਾਂ ਭਰਾਵਾਂ ਦਾ ਸਾਂਝਾ।
ਤੇ ਭਾਈ ਸਾਹਿਬ, ਉਹ ਕੋਠੀ ਕਿੱਥੇ ਹੈ ਜਿਹੜਾ ਤੁਹਾਡੇ ਤੇ ਦੋਸ਼ ਲੱਗਦੇ ਆ ਕਿ ਤੁਹਾਡੇ ਕੋਲ ਇੱਕ ਬਹੁਤ ਅਲੀਸ਼ਾਨ ਕੋਠੀ ਆ ਜਿਹੜੀ ਸੰਗਤ ਦੇ ਪੈਸਿਆਂ ਚੋਂ ਬਣਾਈ, ਉਹ ਕੋਠੀ ਕਿੱਥੇ ਬਣਾਈ ਤੁਸੀਂ?
ਇਹ
ਮੁੱਛਲਾਂ ਤੋਂ ਬਾਹਰ ਬਣਾਈ ਹੈ ਕਿ ਜਾਂ ਮੁੱਛਲਾਂ 'ਚ ਆ?
ਨਹੀਂ, ਇਹ ਕੋਈ ਜਿਹੜਾ ਕੋਠੀ ਦਾ ਇਲਜ਼ਾਮ ਲਾਇਆ ਜਾ ਰਿਹਾ ਵਾ, ਬਿਲਕੁਲ ਇਹ ਝੂਠ ਆ। ਇਹ ਇੱਕ ਸਾਡੇ ਪਿਤਾ ਜੀ ਨੇ, ਸਰਦਾਰ ਚਰਨ ਸਿੰਘ ਜੀ ਜਿਹੜੇ ਸਾਡੇ ਪਿਤਾ ਜੀ ਸਨ, ਉਹਨਾਂ ਨੇ ਹੀ ਇਹ ਸਾਨੂੰ ਜਿਹੜੇ ਮਕਾਨ ਬਣਾ ਕੇ ਦਿੱਤੇ ਆ। ਅਸੀਂ ਕੋਈ ਵੀ ਸੰਗਤ ਦਾ ਪੈਸਾ ਇੱਥੇ ਨਹੀਂ ਲਾਇਆ। ਅਸੀਂ ਆਪਣੀ ਲੱਕੜ ਦੀ ਕਿਰਤ ਕਰਦੇ ਹਾਂ। ਜਿਹੜੇ ਦੋਸ਼ ਲਾਏ ਗਏ ਸਨ ਪੱਤਰਕਾਰ ਵੱਲੋਂ ਕਿਸੇ ਦੇ ਦੱਸਣ ਦੇ ਮੁਤਾਬਕ, ਮੈਂ ਉਹ ਅੱਜ ਸੰਗਤਾਂ ਤੱਕ ਸਾਹਮਣੇ ਰੱਖਾਂ ਰੱਖਣ ਨੂੰ ਜੀ ਨਹੀਂ ਕਰਦਾ। ਮੈਨੂੰ ਕਈਆਂ ਦੇ ਮੈਸੇਜ ਆਏ ਕਿ ਭਾਈ ਸਾਹਿਬ ਜੀ ਜ਼ਰੂਰ ਇਹ ਗੱਲ ਦੱਸੋ ਕਿ ਸੰਗਤ ਦੇ ਪ੍ਰਭਾਵ ਜਿਹੜਾ ਵਾ ਉਹ ਗਲਤ ਪੈਂਦਾ ਵਾ ਕਿ ਇਹ ਬਲਬੀਰ ਸਿੰਘ ਮੁੱਛਲ ਨੇ ਕੋਠੀ ਬਣਾਈ ਆ, ਜਿਹੜੀਆਂ ਗੱਡੀਆਂ ਬਣਾਈਆਂ, ਜਿਹੜੀਆਂ ਗੱਡੀਆਂ ਹੈ, ਪਰ ਉਹ ਇਹ ਆ ਕਿ ਸਤਿਗੁਰਾਂ ਦੇ ਸਤਿਕਾਰ ਦੇ ਅਦੂ ਸਤਿਕਾਰ ਵਾਸਤੇ ਜਿੱਥੇ ਜਾਣਾ ਪੈਂਦਾ ਉੱਥੇ ਜਾਣ ਵਾਸਤੇ ਸਿੰਘਾਂ ਨੂੰ ਨਾਲ ਲੈ ਕੇ, ਕੋਈ ਘਰ ਦਾ ਕਾਰੋਬਾਰ ਕਰਨ ਵਾਸਤੇ ਨਹੀਂ, ਸਵਾਰੀਆਂ ਢੋਣ ਵਾਸਤੇ ਗੱਡੀਆਂ ਨਹੀਂ। ਇਹ ਕੇਵਲ ਸਤਿਗੁਰਾਂ ਦੇ ਜਿਹੜੇ ਸਿੰਘ ਪਿਆਰ ਵਾਲੇ ਮਹਾਰਾਜ ਨੇ ਬਖਸ਼ਿਸ਼ ਕੀਤੇ ਨੇ, ਸਤਿਗੁਰਾਂ ਦੀ ਸੇਵਾ ਵਾਸਤੇ ਜਾਣ ਵਾਸਤੇ ਇੱਕ ਬਲੈਰੋ ਗੱਡੀ, ਇੱਕ ਨੋਵਾ ਗੱਡੀ, ਨੋਵਾ ਗੱਡੀ ਹੋਣਾ ਜਿਹੜੀ ਬਲੈਰੋ ਕਿਸ਼ਤਾਂ ਤੇ ਗੱਡੀ ਲਈ ਸੀ। ਇਹ ਜਿਹੜੀਆਂ ਹੁਣ ਨੋਵਾ ਵਾ, ਇਹ ਵੀ ਇਦਾਂ ਹੀ ਸਿੰਘਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਪੰਜ ਹਜ਼ਾਰ ਰੁਪਈਆ ਇਦਾਂ ਹੀ ਇਕੱਠਿਆਂ ਕਰਕੇ ਸਿੰਘਾਂ ਨੂੰ ਜਿਹੜੇ ਨਾਲ ਸੇਵਾ ਤੇ ਜਾਂਦੇ ਨੇ ਕਿ ਆਪਾਂ ਨੂੰ।
ਕਿੰਨੀਆਂ ਗੱਡੀਆਂ ਨੇ ਤੁਹਾਡੇ ਕੋਲ ਇਸ ਵੇਲੇ ਜਥੇਬੰਦੀ ਦੇ ਤੌਰ ਤੇ?
ਇੱਕ ਅਸੀਂ ਟੈਂਪੂ ਟਰੈਵਲ ਜਿਹੜੀ ਉਹ ਪੁਰਾਣੀ ਲਈ ਆ, ਜਿਹੜੀ ਫਾਈਨੈਂਸਰ ਵਾਲਿਆਂ ਨੇ ਫੜੀ ਸੀ, ਕੋਈ ਨਵੀਂ ਨਹੀਂ ਆ। ਜੇ ਅਸੀਂ ਨਵੀਂ ਲੈਂਦੇ ਤੇ ਉਹਦੀ ਕੀਮਤ ਵਾ ਅਠਾਰਾਂ ਕੁ ਲੱਖ ਰੁਪਈਆ ਦੱਸੀ ਜਾ ਰਹੀ ਹੈ ਇਸ ਵੇਲੇ। ਇਹ ਜਿਹੜੀ ਅਸੀਂ ਲਈ ਸੀ ਦੋ ਲੱਖ ਤੇ ਕੁਝ ਰੁਪਈਆਂ ਦੀ ਫਾਈਨੈਂਸਰ ਜਲੰਧਰੋਂ ਫੜੀ, ਉਹ ਗੱਡੀ ਨੋਵਾ ਲਈ ਆ। ਜਦੋਂ ਅਸੀਂ ਫਿਰ ਸਿੰਘ ਕਿਤੇ ਅਨੰਦਪੁਰ ਸਾਹਿਬ ਜੇ ਮੰਗ ਪੱਤਰ ਦੇਣਾ ਵਾ, ਫਤਿਹਗੜ੍ਹ ਸਾਹਿਬ ਮੰਗ ਪੱਤਰ ਦੇਣਾ ਵਾ, ਫਿਰ ਇੱਕ ਗੱਡੀ ਦੇ ਵਿੱਚ ਅਸੀਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਸਿੰਘ ਵੀਹ ਸਿੰਘ ਉਹ ਬਹਿ ਕੇ ਚੱਲ ਜਾਂਦੇ ਆ। ਇਹ ਭਾਈ ਨਿਸ਼ਾਨ ਸਿੰਘ ਦੀ ਮੰਗ ਸੀ ਕਿ ਨਾਲੇ ਨਾਮ ਜਪਦੇ ਜਾਵਾਂਗੇ, ਤੇ ਇਹ ਜਿਹੜੀ ਗੱਡੀ ਅਸੀਂ ਜਲੰਧਰ ਤੋਂ ਪੁਰਾਣੀ ਖਰੀਦੀ ਹੋਈ ਹੈ। ਤੇ ਅਸੀਂ ਜਿਹੜਾ ਸਾਡਾ ਸਾਡੇ ਤੇ ਦੋਸ਼ ਲਾਇਆ ਜਾ ਰਿਹਾ ਵਾ, ਅਸੀਂ ਆਪਣੀ ਲੱਕੜ ਦੀ ਕਿਰਤ ਕਰਦੇ ਹਾਂ। ਲੱਕੜ ਦੀ ਕਿਰਤ ਦੇ ਵਿੱਚ ਮੈਂ ਜ਼ਿੰਦਗੀ 'ਚ ਕਮਿਸ਼ਨ ਨਹੀਂ ਲਿਆ, ਕਿਉਂਕਿ ਸਾਡੇ ਲੱਕੜ ਦੇ ਕੰਮ ਦੇ ਵਿੱਚ ਜਿਹੜੇ ਆ ਉਹ ਕਮੀ- ਬਹੁਤ ਕਮਿਸ਼ਨ ਵੀ ਆ, ਕਈ ਲੈਂਦੇ ਨੇ, ਪਰ ਸਾਨੂੰ ਛੋਟੀ ਉਮਰ ਦੇ ਵਿੱਚ ਜਿਹੜਾ ਵਾ ਉਹ ਸਾਧੂ ਮਹਾਤਮਾ ਨੇ ਕਿਹਾ ਸੀ ਕਿ ਤੁਸੀਂ ਲੱਕੜ ਦੇ ਕੰਮ ਦੇ ਵਿੱਚ ਕਿਰਤ ਕਰਦੇ ਆ, ਕੋਈ ਕਮਿਸ਼ਨ ਲੈਂਦੇ ਜੇ, ਤੁਹਾਡੇ ਘਰੋਂ ਤਾਂ ਪ੍ਰਸ਼ਾਦਾ ਛਕਣਾ ਹੈ। ਤੇ ਫਿਰ ਉਹਨਾਂ ਨੇ ਸਾਡੇ ਘਰੋਂ ਪ੍ਰਸ਼ਾਦਾ, ਅਸੀਂ ਪਹਿਲਾਂ ਹੀ ਦੱਸਿਆ ਕਿ ਅਸੀਂ ਪਹਿਲਾਂ ਤੋਂ ਹੀ ਕਮਿਸ਼ਨ ਨਹੀਂ ਲੈਂਦੇ। ਜਿਹੜੇ ਇਸ ਵੇਲੇ ਸਾਡੇ ਪਿਤਾ ਜੀ ਨੇ ਸਾਨੂੰ ਮਕਾਨ ਬਣਾ ਕੇ ਦਿੱਤੇ ਸਨ, ਉਹੀ ਹੀ ਹੈ, ਇੱਕ ਦੋ ਤੇ ਇੱਕ ਤਿੰਨ ਤੇ ਇੱਕ ਰਸੋਈ, ਆਏ ਗਏ ਸਿੰਘਾਂ ਵਾਸਤੇ ਇੱਕ ਕਮਰਾ ਵਾ, ਤੇ ਇਹ ਸਾਡੀ ਆਪਣੀ ਰਿਹਾਇਸ਼ ਵਾ। ਉਹ ਰਿਹਾਇਸ਼ ਤੁਸੀਂ ਵੇਖ ਹੀ ਲੈਣੀ ਵੀਡੀਓ ਦੇ ਵਿੱਚ, ਇੱਕ ਉੱਪਰ ਕਮਰਾ ਪਾਇਆ ਵਾ ਜਿਹਦੇ ਉੱਤੇ।
ਭਾਈ ਬਲਬੀਰ ਸਿੰਘ ਜੀ, ਮੈਂ ਤੁਹਾਨੂੰ ਇੱਕ ਇਹ ਸਵਾਲ ਪੁੱਛਿਆ ਸੀ ਕਿ ਜਿਹੜਾ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਇੱਕ ਕੋਠੀ ਪਾਈ ਅਲੀਸ਼ਾਨ ਸੰਗਤ ਦੇ ਪੈਸੇ ਦੇ ਨਾਲ, ਉਹ ਕੋਠੀ ਤੁਸੀਂ ਕਿੱਥੇ ਪਾਈ ਹੈ, ਮੁੱਛਲਾਂ 'ਚ ਕਿ ਜਾਂ ਬਾਹਰ ਕਿਤੇ ਆ?
ਨਹੀਂ, ਕੋਠੀ ਕਿਤੇ ਨਹੀਂ ਪਾਈ। ਇਹ ਝੂਠਾ ਜਿਹੜਾ ਇਲਜ਼ਾਮ ਲਾਇਆ ਜਾ ਰਿਹਾ ਵਾ। ਚਲੋ ਇਹ ਨਿੰਦਾ ਨਿੰਦਿਆ ਕਰਨ ਵਾਲੇ ਵੀ ਹੁੰਦੇ ਹੀ ਆ ਜੀ, ਪਰ ਜਿਹੜੇ ਮੈਂ ਆਪਣੀ ਗੱਲ ਕਰਦਾ ਵਾਂ ਕਿ ਜੋ ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਮਹਾਰਾਜ ਨੇ ਬਹੁਤ ਰਹਿਮਤ ਵਰਤਾਈ ਹੈ ਕਿ ਬੜਾ ਤਰਸ ਕੀਤਾ ਕਿ ਜਿਹੜੀ ਅਸੀਂ ਲੱਕੜ ਦੀ ਕਿਰਤ ਕਰਦੇ ਹਾਂ ਤੇ ਕਿਰਤ ਕਰਦਿਆਂ ਕਰਦਿਆਂ ਆਪਣੇ ਘਰ ਦਾ ਗੁਜ਼ਾਰਾ ਤੇ ਬੜੇ ਬਹੁਤ ਪਿਆਰ ਸੰਗਤ ਦਿੰਦੀ ਐ, ਐਵੇਂ ਕਹਿ ਦਈਏ ਕਿ ਦੱਸਣ ਤੋਂ ਬਾਹਰ ਹੀ। ਤੇ ਮੈਂ ਕਹਿੰਦਾ ਕਿ ਜਿੱਦਾਂ ਘਰ ਦੇ ਪਰਿਵਾਰ ਹੁੰਦੇ ਨੇ, ਇਦਾਂ ਜਿੱਦਾਂ ਘਰ ਦੇ ਪਰਿਵਾਰ ਮੈਂਬਰ ਪਿਆਰ ਦਿੰਦੇ ਨੇ, ਇਦਾਂ ਬਾਹਰ ਦੀ ਸੰਗਤ ਪਿਆਰ ਦਿੰਦੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਤੇ ਨਾਲ ਹੀ ਜਿੱਦਾਂ ਮਸ਼ੀਨ, ਬੋਰਾਂ ਵਾਲੀ ਮਸ਼ੀਨ, ਕਿਉਂਕਿ ਕਿਰਤ ਜਿਹੜੀ ਲੱਕੜ ਦੀ ਸੀ ਉਹ ਘਟ ਗਈ ਸੀ, ਤੇ ਮੈਂ ਸੋਚਿਆ ਕਿ ਬੋਰਾਂ ਵਾਲੀ ਜਿਹੜੀ ਮਸ਼ੀਨ ਆ ਉਹ ਇੱਕ ਭਾਈ ਗੁਰਨਾਮ ਸਿੰਘ ਜੀ ਜਿਹੜੇ ਬੋਝਿਆਂ ਤੋਂ ਨੇ, ਉਹਨਾਂ ਨੇ ਕਿਹਾ ਕਿ ਬੋਰ ਵਾਲੀ ਮਸ਼ੀਨ ਆਪਾਂ ਤੁਹਾਨੂੰ ਕੋਈ ਪੁਰਾਣੀ ਲੈ ਨਹੀਂ ਚੱਲਦੀ, ਉਹ ਅਸੀਂ ਫਿਰ ਫੜ ਕੇ ਪੈਸੇ ਜਿਹੜੀ ਲਈ, ਉਹ ਫਿਰ ਕੰਮ ਨਾ ਚੱਲਿਆ ਤੇ ਉਹ ਵੇਚ ਦਿੱਤੀ।
ਹਾਂਜੀ,
ਬੋਰ ਵਾਲੀ ਮਸ਼ੀਨ ਜ਼ਰੂਰ ਅਸੀਂ ਲਈ ਸੀ ਕਾਰੋਬਾਰ ਕਿਰਤ ਕਰਨ ਵਾਸਤੇ। ਕੈਮਰਿਆਂ ਦੀ ਗੱਲ ਕੀਤੀ ਗਈ ਸੀ, ਮੀਡੀਆ ਦੇ ਵਿੱਚ ਲੋਕਾਂ ਤੱਕ ਪਹੁੰਚਾਈ ਕਿ ਇਹਨਾਂ ਨੇ ਕੈਮਰੇ ਲਏ ਨੇ ਸੰਗਤ ਦੇ ਕੋਲੋਂ, ਕਿਉਂਕਿ ਜਿਹੜਾ ਅਸੀਂ ਕੈਮਰੇ ਖਰੀਦੇ ਨੇ, ਕੈਮਰੇ ਬਜਾਜ ਫਾਈਨੈਂਸ ਵਾਲਿਆਂ ਦੇ ਕੋਲੋਂ ਅਸੀਂ ਜਿਹੜਾ ਵਾ ਉਹ ਲੋਨ ਕਰਾਇਆ ਸੀ। ਮੇਰੇ ਬੇਟੇ ਛੋਟਾ ਜਰਨੈਲ ਸਿੰਘ ਤੇ ਵੱਡਾ ਗੁਰਸਾਹਿਬ ਸਿੰਘ ਜਿਹੜਾ ਇਸ ਵੇਲੇ ਕੈਨੇਡਾ ਗਿਆ ਹੈ, ਉਹਨਾਂ ਨੇ ਦੋਵਾਂ ਨਾਲ ਭਰਾਵਾਂ ਨੇ ਜੋ ਤੇ ਕਦੀ ਕੈਮਰਾ ਕਿਰਾਏ ਤੇ ਜੋਧਾ ਨਗਰੀਓਂ ਲੈਣਾ, ਕਦੀ ਉਹਨੇ ਮਹਿਤਾ ਸਾਹਿਬ ਤੋਂ ਲੈਣਾ ਤੇ ਕਦੀ ਬੋਪਾ ਰਾਏ ਤੋਂ, ਫੋਟੋਗ੍ਰਾਫਰਾਂ ਦੇ ਕੋਲੋਂ ਕੈਮਰੇ ਕਿਰਾਏ ਤੇ ਲੈ ਕੇ, ਜਿਨ੍ਹਾਂ ਦਾ ਇੱਕ ਹਜ਼ਾਰ ਰੁਪਈਆ ਉਹ ਆਪਣੀ ਜਿਹੜੀ ਸੰਗ ਲਾਈਵ ਪ੍ਰੋਗਰਾਮ ਕਰਨ ਜਾਂਦੇ ਸਨ ਉਹਨਾਂ ਚੋਂ ਉਹ ਦਿੰਦੇ ਸਨ। ਇੱਕ ਦਿਨ ਦਾ ਕਿਰਾਇਆ ਇੱਕ ਹਜ਼ਾਰ ਰੁਪਈਆ ਸਨ। ਤੇ ਫਿਰ ਮੈਂ ਸੋਚਿਆ ਕਿ ਹਨੇਰੇ ਪਹਿਲਾਂ ਲੈਣ ਜਾਂਦੇ ਨੇ ਫਿਰ ਦੇਣ ਜਾਂਦੇ ਆ। ਅਸੀਂ ਫਿਰ ਇੱਕ ਜਲੰਧਰ ਕੈਮਰੇ ਵਾਲਿਆਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਆ ਜਾਓ ਤੁਹਾਨੂੰ ਅਸੀਂ ਫਾਈਨੈਂਸ ਕਰ ਦਾਂਗੇ। ਉਹਨਾਂ ਨੇ ਫਿਰ ਜਿਹੜੇ ਇਹ ਕੈਮਰੇ ਆ, ਕਿਉਂਕਿ ਪਹਿਲਾਂ ਜਿੱਦਾਂ ਵੀਹ ਪੱਚੀ ਹਜ਼ਾਰ ਰੁਪਈਆ ਦੇ ਦਿੱਤਾ, ਇਹ ਤਾਂ ਵੀਹ ਪੱਚੀ ਹਜ਼ਾਰ ਰੁਪਈਆ ਦੇ ਕੇ ਤੇ ਬਾਕੀ ਹਾਂ ਉਹਦਾ ਬਾਕੀ ਜਿਹੜਾ ਬੈਂਕ ਦੇ ਵਿੱਚੋਂ ਜਿੱਦਾਂ ਬੱਚੇ ਲਾਈਫ ਕਰਨ ਜਾਂਦੇ ਨੇ ਤਿੰਨ ਹਜ਼ਾਰ ਰੁਪਈਆ ਜਾਂ ਚਾਰ ਹਜ਼ਾਰ ਰੁਪਈਆ ਜਿੱਥੋਂ ਮਿਲਦਾ ਵਾ, ਉਹ ਫਿਰ ਬੈਂਕ ਦੇ ਜਮ੍ਹਾਂ ਕਰਾਈ ਜਾਈਦਾ।
ਮਤਲਬ ਲੋਨ ਤੇ ਲਏ ਤੁਸੀਂ।
ਉਹਦੀ ਕਿਸ਼ਤ ਯਾਨੀ ਕਿ ਮਹੀਨੇ ਬਾਅਦ ਜਿਹੜੀ ਆ ਬਣਦੀ ਆ ਪੈਂਤੀ ਛੱਤੀ ਸੌ ਰੁਪਈਆ, ਉਹ ਫਾਈਨੈਂਸਰ ਕੱਟੇ ਜਾਂਦਾ, ਕੱਟ ਲੈਂਦੇ ਨੇ। ਇਸ ਕਰਕੇ ਕਿ ਸੰਗਤ ਨੇ ਪਿਆਰ ਬਹੁਤ ਦਿੱਤਾ, ਪੈਸੇ ਵੱਲੋਂ ਵੀ ਕੋਈ ਕਮੀ ਨਹੀਂ, ਐਵੇਂ ਕਹਿ ਦਈਏ ਸੰਗਤ ਨੇ ਜਿਹੜਾ ਇੱਥੋਂ ਤੱਕ, ਕਿਉਂਕਿ ਜਦੋਂ ਸਿੰਘਾਂ ਦੇ ਕੇਸ ਬਣਦੇ ਸਨ ਜਾਂ ਅਸੀਂ ਕਾਰਵਾਈਆਂ ਕਰਨ ਜਾਂਦੇ ਨੇ, ਗੱਡੀਆਂ ਦੇ ਬੜੇ ਖਰਚ ਨੇ, ਤੇ ਉਹ ਫਿਰ ਅਸੀਂ ਕੋਈ ਘਰ ਨਹੀਂ ਵਰਤਿਆ। ਇਹ ਸਾਨੂੰ ਇੱਕ ਸਾਧੂ ਨੇ ਵਚਨ ਕੀਤਾ ਸੀ ਕਿ ਤੁਹਾਡੇ ਤੇ ਕਿਰਪਾ ਬੜੀ ਹੋਣੀ ਆ, ਤੁਸੀਂ ਸੰਗਤ ਦਾ ਪੈਸਾ ਘਰ ਨਹੀਂ ਵਰਤਣਾ। ਤੇ ਗੁਰੂ ਨੇ ਮਹਾਰਾਜ ਨੇ ਰਹਿਮਤ ਵਰਤਾਈ, ਤਰਸ ਕੀਤਾ, ਆਪਣੇ ਚਰਨਾਂ ਚੋਂ ਬਲ ਦਿੱਤਾ ਤੇ ਅਸੀਂ ਇਹ ਜਿਹੜਾ ਕੰਮ ਸੰਗਤ ਦਾ ਪੈਸਾ ਜਿਹੜੇ ਸਿੰਘ ਸਾਡੇ ਨਾਲ ਜਾਂਦੇ ਨੇ ਉਹਨਾਂ ਦੇ ਕੋਈ ਬੱਚਿਆਂ ਦੀ ਪੜ੍ਹਾਈ ਦੀਆਂ ਫੀਸਾਂ ਵੀ ਇਦਾਂ ਤਾਰ ਦਈਦੀਆਂ ਨੇ। ਗੁਪਤ ਪਹਿਰੇ ਦੇ ਵਿੱਚ ਕਿਸੇ ਬੱਚੀ ਦੇ ਆਨੰਦ ਕਾਰਜ ਨੇ, ਉੱਥੇ ਕੋਈ ਜਿੰਨਾ ਕੁ ਰਾਸ਼ਨ ਗੁਰੂ ਕਿਰਪਾ ਕਰੇ ਸਿਰ ਤੇ ਹੱਥ ਰੱਖਦੇ ਸੰਗ ਦਿੱਤੇ ਹੋਏ ਆ ਸੰਗਤਾਂ ਚੋਂ।
ਭਾਈ ਸਾਹਿਬ, ਤੁਸੀਂ ਕੋਈ ਜ਼ਮੀਨ ਵੀ ਖਰੀਦੀ ਹੈ ਕੋਈ?
ਨਹੀਂ ਜੀ, ਕੋਈ ਜ਼ਮੀਨ ਨਹੀਂ ਜੀ, ਕੇਵਲ ਸਾਡੀ ਆਪਣੀ ਲੱਕੜ ਦੀ ਕਿਰਤ ਆ, ਲਾਗੇ ਵਰਕਸ਼ਾਪ ਜਿੱਥੇ ਬਹਿ ਕੇ ਕਿਰਤ ਕਰੀਦੀ ਆ। ਅੱਜ ਵੀ ਟਾਂਗਰੇ ਕੋਠੀ ਦੇ ਵਿੱਚ ਅਸੀਂ ਕੰਮ ਕਰ ਰਹੇ ਆ। ਆਪਣੀ ਕਿਰਤ ਵਿੱਚੋਂ ਜਿਹੜਾ ਵਾ ਉਹ ਮਹਾਰਾਜ ਦਸਵੰਧ ਵੀ ਕਢਾਉਂਦੇ ਨੇ, ਦਸਵੰਧ ਮਾਤਾ ਨੂੰ ਜ਼ਰੂਰ ਦੇਈਦਾ ਵਾ ਕਿ ਕਿਉਂਕਿ ਮਾਤਾ ਨੂੰ ਦੇਈਦਾ ਵਾ, ਤੇ ਜੇ ਕੋਈ ਹੋਰ ਵੀ ਕੋਈ ਗਰੀਬ ਦਾ ਮੌਕਾ।
ਤੁਸੀਂ ਕਿਰਤ ਕਰਨ ਵਾਸਤੇ ਕੋਈ ਮਸ਼ੀਨਾਂ ਦੀ ਗੱਲ ਹੈ ਜਿਹੜੀ
ਮਸ਼ੀਨ ਮਸ਼ੀਨਾਂ ਇਹ ਜਿਹੜੀ ਇੱਕ ਮੈਂ ਮਸ਼ੀਨ ਧੂੜ ਕੇ ਬੈਂਕ ਦੇ ਵਿੱਚੋਂ ਲੋਨ ਤੇ ਲਈ ਸੀ, ਜਦੋਂ ਅਸੀਂ ਬੈਂਕ ਅਹ, ਧੂਲਕੇ ਤੋਂ, ਉਥੋਂ ਮੇਰੀ ਧੂਲਕੇ ਫਰਨੀਚਰ ਦੀ ਦੁਕਾਨ ਸੀ ਤੇ ਮੈਨੂੰ ਬਹੁਤ ਲੋੜ ਸੀ ਕਿ ਕਿਉਂਕਿ ਕੰਮ ਅ, ਘੱਟ ਕਰੀਦਾ ਸੀ ਤੇ ਸੇਵਾ ਸਤਿਗੁਰ ਸਰ ਤੋਂ ਸਤਿਗੁਰ ਜੀ ਸਿਰ ਤੇ ਹੱਥ ਰੱਖ ਕੇ ਜ਼ਿਆਦਾ ਲੈਂਦੇ ਸਨ। ਫਿਰ ਇੱਕ ਅਸੀਂ ਮਸ਼ੀਨ ਪਿੰਡ ਦੇ ਉੱਥੋਂ ਦੇ ਸਰਪੰਚ ਨਾਲ ਗੱਲ ਕੀਤੀ ਕਿ ਮੈਨੂੰ ਲੋਨ ਦਵਾ ਦਿਓ। ਉਹਨਾਂ ਨੇ ਮੈਨੂੰ ਧੂਲਕੇ ਵਾਲੀ ਬੈਂਕ ਦੇ ਚੋਂ ਲੋਨ ਦਵਾਇਆ ਸੀ। ਉਹਦੀਆਂ ਮੈਂ ਕਿਸ਼ਤਾਂ ਤਾਰ ਕੇ ਉਹ ਇੱਕ ਜਿਹੜੀ ਅਹ, ਅਹ, ਲਈ ਸੀ। ਮੈਂ ਆਪਣੀ ਕਿਰਤ ਕਰਦਾ ਹਾਂ, ਕਿਰਤ ਕਰਦਿਆਂ ਕਰਦਿਆਂ ਕਿਉਂਕਿ ਕਈਆਂ ਦਾ ਕਿਉਂਕਿ ਰੋਗੀ ਦੇ ਭਾਣੇ ਸਭ ਰੋਗੀ ਹੁੰਦੇ ਨੇ, ਕੋਈ ਸੋਚਦਾ ਕਿ ਜਿੱਦਾਂ ਮੈਂ ਉਦਾਂ ਉਹ ਹੋ ਸਕਦਾ। ਪਰ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਬੜੀ ਰਹਿਮਤ, ਬੜਾ ਤਰਸ ਕੀਤਾ ਕਿ ਜਿਹੜੀ ਸਤਿਗੁਰਾਂ ਨੇ ਆਪਣੀ ਸੇਵਾ ਬਖਸ਼ਿਸ਼ ਕੀਤੀ ਆ, ਉਹ ਸਤਿਗੁਰ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਕਰਾਉਣਗੇ ਤੇ ਕਰਾਉਂਦੇ ਰਹਿੰਦੇ ਨੇ। ਤੇ ਇਸ ਕਰ ਮੈਂ ਉਹ ਹੁਣੇ ਖਾਤੇ ਦਿਖਾ ਦਿੰਦਾ ਵਾਂ ਕਿ ਇਸ ਵੇਲੇ ਚਾਲੀ ਹਜ਼ਾਰ ਰੁਪਈਆ ਜਿਹੜਾ ਵਾ ਮੇਰੇ ਅਹ, ਜਿਹੜਾ ਜੁਆਇੰਟ ਖਾਤਾ ਮੇਰੀ ਸਿੰਘਣੀ ਦਾ, ਉਹਦੇ ਵਿੱਚ ਚਾਲੀ ਹਜ਼ਾਰ ਰੁਪਈਆ ਹੋ ਸਕਦਾ।
ਕੋਈ ਬੈਂਕ ਬੈਲੈਂਸ ਵੀ ਹੈਗਾ ਆਪ ਜੀ ਦੇ ਕੋਲ?
ਮੈਂ ਕਿਉਂਕਿ ਸੰਗਤ ਨਾਲ ਝੂਠ ਬੋਲਾਂਗੇ ਤੇ ਸਮਝੋ ਸੰਗਤ ਨਾਲ ਬੋਲਿਆ ਤੇ ਗੁਰੂ ਨਾਲ ਬੋਲਿਆ ਇੱਕ ਗੱਲ ਹੈ।
ਤੇ ਜਿਹੜੀ ਬਾਬਾ ਜੀ ਤੁਹਾਡੇ ਬਰਖਲਾਫ ਸਟੋਰੀ ਚੱਲੀ ਆ, ਇੱਕ ਨਿਊਜ਼ ਚੱਲੀ ਆ, ਕੀ ਤੁਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਗੱਲ ਹੋ ਚੁੱਕੀ ਆ ਤੁਹਾਡੀ?
ਵੇਖੋ ਜੀ, ਗੱਲ ਉਹਨਾਂ ਕੀ ਕਰਨੀ ਸੀ, ਯਾਨੀ ਕਿ ਇਹ ਉਹ ਉਹਨੇ ਉਹਦੇ ਨਾਲ ਉਹਨੂੰ ਕਹਿ ਕੇ ਇਹ ਬੁਲਾਇਆ ਗਿਆ ਸੀ ਤੇ ਇਹ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਕਿ ਸਤਿਕਾਰ ਕਮੇਟੀ ਨੇ ਤੇ ਉਹਨਾਂ ਦੇ ਕੋਲੋਂ ਕੋਠੀ ਖਾਲੀ ਕਰਾਉਣ ਵਾਸਤੇ ਪੈਸੇ ਲਏ ਨੇ। ਮੇਰੇ ਕੋਲ ਬਹੁਤ ਫੋਨ ਆਉਂਦੇ ਨੇ, ਮੈਨੂੰ ਬਹੁਤ ਆਉਂਦੇ ਨੇ। ਕਿਹੜੇ ਆਉਂਦੇ ਨੇ ਕਿ ਭਾਈ ਸਾਹਿਬ ਜੀ, ਏਜੰਟ ਦੇ ਕੋਲੋਂ ਸਾਡੇ ਪੈਸੇ ਅੜੇ ਨੇ, ਤੁਸੀਂ ਸਾਨੂੰ ਪੈਸੇ ਕਢਾ ਦਿਓ ਤੇ ਅਸੀਂ ਤੁਹਾਨੂੰ ਤੁਹਾਡੀ ਸੇਵਾ ਕਰ ਦਿਆਂਗੇ। ਮੈਂ ਬਿਲਕੁਲ ਇਨਕਾਰ ਕਰਦਾ, ਕਿਸੇ ਵੀ ਸਿੰਘ ਨੂੰ ਇੱਧਰ ਨਹੀਂ ਜਾਣ ਦਿੱਤਾ ਗੁਰੂ ਦੀ ਕਿਰਪਾ ਨਾਲ ਕਿ ਨਹੀਂ, ਆਪਾਂ ਇਹਨਾਂ ਕੰਮਾਂ 'ਚ ਨਹੀਂ ਪੈਣਾ। ਕੇਵਲ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਜਿੱਥੇ ਵੀ ਸਤਿਗੁਰੂ ਦੀ ਥੋੜੀ ਲੈ ਲੈਣ ਬਾਹਲੀ ਲੈ ਲੈਣ, ਉਧਰ ਜਾਣਾ। ਨਾ ਅਸੀਂ ਕਿਸੇ ਦੀ ਕੋਠੀ ਦਾ ਕਬਜ਼ਾ ਛਡਾਉਣਾ। ਅਜੇ ਤੱਕ ਜੇ ਕੋਈ ਵੀ ਕਹਿ ਦੇਵੇ ਕਿ ਹਾਂ ਭਾਈ ਬਲਬੀਰ ਸਿੰਘ ਨੇ ਜਿਹੜਾ ਕ- ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਜਾਂ ਨਿਸ਼ਾਨ ਸਾਹਿਬ ਲਾ ਕੇ ਕਿਸੇ ਦੀ ਜ਼ਮੀਨ ਜਾਇਦਾਦ ਤੇ ਕਬਜ਼ਾ ਕਰਦਾ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਵਾ ਕਿ ਕੋਈ ਵੀ ਕਬਜ਼ੇ ਦੀ ਨੀਅਤ ਨਾਲ ਸ੍ਰੀ ਗੁਰੂ ਗ੍ਰੰਥ ਦਾ ਪ੍ਰਕਾਸ਼ ਨਹੀਂ ਕਰ ਸਕਦਾ, ਨਾ ਹੀ ਉਹ ਜਗ੍ਹਾ ਤੇ ਨਿਸ਼ਾਨ ਸਾਹਿਬ ਲਾ ਸਕਦਾ ਹੈ। ਜਿਹੜੇ ਇਦਾਂ ਦੇ ਕੋਈ ਕੰਮ ਕਰਦੇ ਨੇ, ਉੱਥੇ ਫਿਰ ਤੁਰੰਤ ਸਿੰਘਾਂ ਸਮੇਤ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਿਹੜਾ ਕਬਜ਼ੇ ਦੀ ਨੀਅਤ ਨਾਲ ਕਿਸੇ ਵੇਲੇ ਇਦਾਂ ਦਾ ਬੈਂਕ ਦੇ ਲੋਨ- ਕੋਲੋਂ ਲੋਨ ਲਿਆ ਹੁੰਦਾ ਹੈ ਤੇ ਉਹ ਜਦੋਂ ਬੈਂਕ ਦਾ ਲੋਨ ਨਹੀਂ ਤਾਰਦਾ ਤੇ ਬੈਂਕ ਫਿਰ ਉਹ ਕਬਜ਼ਾ ਕਰਨ ਵਾਸਤੇ ਆਉਂਦੀ ਹੈ ਕਿ ਜਿੰਦੇ ਮਾਰਨ ਆਉਂਦੀ ਹੈ, ਤੇ ਉਹ ਫਿਰ ਕਈ ਕ- ਪਰਿਵਾਰ ਕਰਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਲੈਂਦੇ ਨੇ। ਕੀ ਕਰਦੇ ਨੇ ਕਿ ਸਹਿਜ ਪਾਠ ਪ੍ਰਾਰੰਭ ਕਰ ਲੈਂਦੇ ਨੇ ਤੇ ਫਿਰ ਹੌਲੀ ਹੌਲੀ ਫਿਰ ਉਹ ਕਬਜ਼ੇ ਦੀ ਨੀਅਤ ਪੱਕਾ ਪ੍ਰਕਾਸ਼ ਕਰਨ ਦੀ ਕਿ ਜੇਕਰ ਇਹ ਆਉਣਗੇ ਅਸੀਂ ਰੌਲਾ ਪਾਵਾਂਗੇ ਕਿ ਇੱਥੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਹੈ। ਫਿਰ ਇਦਾਂ ਹੀ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਕੋਲੋਂ ਵੀ ਗੁਰੂ ਦੀ ਕਿਰਪਾ ਨਾਲ ਕੋਈ ਫੋਨ ਕਰੇ ਕਿ ਫਲਾਣੇ ਥਾਂ ਕਬਜ਼ੇ ਦੀ ਨੀਅਤ ਨਾਲ ਅਸੀਂ ਪ੍ਰਕਾਸ਼ ਕੀਤਾ ਹੈ, ਤੇ ਉੱਥੇ ਫਿਰ ਤੁਰੰਤ ਹੀ ਭੱਜ ਕੇ ਪ੍ਰਸ਼ਾਸਨ ਨਾਲ ਲੈ ਕੇ ਜਾਂਦੇ ਆ, ਜਿਨ੍ਹਾਂ ਗੁਰੂ ਨੇ ਬਲ ਦਿੱਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਇਹ ਕਬਜ਼ੇ ਦੀ ਨੀਅਤ ਨਾਲ ਪ੍ਰਕਾਸ਼ ਕਰਨ ਵਾਸਤੇ ਨਹੀਂ, ਇਹ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਭਾਵਨਾ ਦੇ ਨਾਲ।
ਬਲ ਭਾਈ ਬਲਬੀਰ ਸਿੰਘ ਜੀ, ਅਹ ਅੰਮ੍ਰਿਤਸਰ ਇੱਕ ਕੋਠੀ ਦਾ ਮਸਲਾ ਚੱਲਿਆ ਸੀ, ਤੁਸੀਂ ਜਿਹੜੀ ਗੱਲ ਕੀਤੀ ਆ ਉਹ ਵੀ ਤੁਹਾਡੇ ਤੇ ਦੋਸ਼ ਲੱਗੇ ਸੀ ਵੀ ਉਹ ਕੋਠੀ ਵਾਲਿਆਂ ਕੋਲ ਪੈਸੇ ਲਏ ਆ।
ਵੇਖੋ ਜੀ, ਦੋਸ਼ ਲਾਉਣ ਵਾਲੇ ਤੇ ਜਾਂ ਤੇ ਮੇਰੇ ਨਾਲ ਬਹਿ ਕੇ ਗੱਲ ਕਰਨ ਤੇ ਜਾਂ ਕੋਠੀ ਵਾਲਿਆਂ ਕੋਲ ਜੀ ਜਾਂ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾ ਕੇ।
ਜਦੋਂ ਅਸੀਂ ਗਰਵਾਲੀ ਪਿੰਡ ਦੇ ਵਿੱਚ ਉਹਨੇ ਜਿਹੜਾ ਹੈਗਾ ਵਾ ਜਿਹਨੇ ਤਿੰਨ ਸੌ ਅਠਾਈ ਪਾਵਨ ਸਰੂਪ ਯਾਨੀ ਕਿ ਵੇਚੇ ਸਨ, ਜਿਹਦਾ ਮੇਨ ਉਹਦਾ ਨਾਂ ਬਾਜ ਸਿੰਘ ਉਹਦਾ ਨਾਂ ਸੀ, ਉਹਨੇ ਉਸ ਘਰ ਦੇ ਵਿੱਚ, ਉਸ ਕੋਠੀ ਦੇ ਵਿੱਚ ਜਿਹੜਾ ਦੋ ਮੰਜ਼ਲੀ ਕੋਠੀ ਸੀ, ਉਹਦੇ ਵਿੱਚ ਕਬਜ਼ਾ ਕੀਤਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ।
ਬਾਜ ਸਿੰਘ
ਜਦੋਂ ਉਹ ਪਰਿਵਾਰ ਸਾਡੇ ਕੋਲ ਆਇਆ, ਅਸੀਂ ਚਾਟੀਵਿੰਡ ਥਾਣੇ ਤੋਂ ਐਸਐਚਓ ਨੂੰ, ਡੀਐਸਪੀ ਨੂੰ ਨਾਲ ਲੈ ਕਰਕੇ ਤੇ ਪਰ ਉਹਨਾਂ ਨੇ ਇੱਕ ਗੱਲ ਕਰ ਲਈ ਸੀ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਕੇਵਲ ਤੁਹਾਡੀ ਕੋਠੀ ਦਾ ਕਬਜ਼ਾ ਛਡਾਉਣ ਵਾਸਤੇ ਨਹੀਂ ਜਾਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ ਅਸੀਂ ਉੱਥੋਂ ਲੈ ਕੇ ਆਵਾਂਗੇ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ, ਉੱਥੇ ਸਤਿਗੁਰਾਂ ਦੀ ਬਹੁਤ ਜ਼ਿਆਦਾ ਬੇਅਦਬੀ ਸੀ, ਜਿਹੜੀਆਂ ਪੋਥੀਆਂ ਸਨ ਉਹਨਾਂ ਦੀ ਬੜੀ ਬੇਅਦਬੀ ਸੀ। ਪ੍ਰਸ਼ਾਸਨ ਨੂੰ, ਮੀਡੀਆ ਨੂੰ ਨਾਲ ਲੈ ਕੇ ਅਸੀਂ ਉਹ ਗੁਰਦੁਆਰਾ ਚੱਬਾ ਸਾਹਿਬ ਬਾਬਾ ਨੋਹ ਸਿੰਘ ਦੀ ਸਮਾਧ ਤੇ ਉੱਥੇ ਸੁਭਾਇਮਾਨ ਕਰ ਦਿੱਤੇ ਗਏ ਸਨ, ਪਰ ਤੁਰੰਤ ਤੌਰ ਤੇ ਪਰਚਾ ਵੀ ਦਰਜ ਕਰਾਇਆ ਗਿਆ। ਜਿਹੜੀ ਮੇਰੀ ਬੇਨਤੀ ਆ ਸੰਗਤ ਨੂੰ ਹੱਥ ਜੋੜ ਕੇ ਕਿ ਸੰਗਤ ਜੀ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਇਓ। ਜਿਹੜੀ ਗੱਲ ਕੋਈ ਪੁੱਛਣੀ ਹੋਵੇ, ਮੇਰਾ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਤੇਰਾਂ ਤਿੰਨ ਸਤਾਰਾਂ, ਇਹ ਮੇਰਾ ਨੰਬਰ ਜੇ। ਤੇ ਸੇਵਾ ਕਰਦੇ ਵਾਲੇ ਬੰਦੇ ਨੂੰ ਕਿ ਭਾਵ ਕਿ ਕਹਿੰਦੇ ਕਿ ਉਹਦਾ ਨਾਂ ਕਿਉਂ ਆ ਦੁਨੀਆ ਦੇ ਵਿੱਚ, ਉਹਦਾ ਨਾਂ ਕਿਉਂ ਆ ਲੋਕਾਂ ਦੇ ਵਿੱਚ, ਇਸ ਕਰਕੇ ਇਹਨੂੰ ਭੰਡੀਏ। ਉਹ ਜਿਹੜਾ ਭੰਡਿਆ ਜਾਂਦਾ ਉਹਦਾ ਕੋਈ, ਉਹ ਜਿਹੜਾ ਭੰਡਣ ਵਾਲਾ ਬੰਦਾ ਹੁੰਦਾ ਉਹਦੇ ਮਗਰ ਕੋਈ ਬੰਦਾ ਹੁੰਦਾ ਜ਼ਰੂਰ ਜਿਹੜਾ ਇਹ ਕੰਮ ਕਰਾਉਂਦਾ ਕਿ ਇਹਦਾ ਕੰਮ ਕਰਕੇ ਇਹਦੇ ਲੋਕ ਜਿਹੜੇ ਨਾਲ ਸਿੰਘ ਜਾਂਦੇ ਨੇ ਉਹ ਜਾਣੋ ਹਟ ਜਾਣਗੇ, ਪਰ ਨਹੀਂ, ਹਰ ਇੱਕ ਸਿੰਘ ਨੂੰ ਪਤਾ ਭਾਈ ਬਲਬੀਰ ਸਿੰਘ ਬਾਰੇ। ਗੁਰੂ ਦੀ ਕਿਰਪਾ ਕਰੇ, ਗੁਰੂ ਰਹਿਮਤਾਂ ਕਰੇ। ਸੰਗਤ ਨੂੰ ਬੇਨਤੀ, ਪਿਆਰ ਦਿੰਦੇ ਰਹੋ, ਸੇਵਾ ਜਾਰੀ ਹੈ, ਸੇਵਾ ਨਿਰੰਤਰ ਜਾਰੀ ਕਰਦੇ ਰਹਾਂਗੇ। ਲੋਕਾਂ ਦੀਆਂ ਗੱਲਾਂ ਸੁਣ ਕੇ ਆਪਾਂ ਸੇਵਾ ਨਹੀਂ ਛੱਡਣੀ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਸਾਹਿਬ, ਇੱਕ ਤੁਸੀਂ ਚਾਲੀ ਹਜ਼ਾਰ ਰੁਪਏ ਦੀ ਗੱਲ ਕਰ ਰਹੇ ਸੀ ਬੈਂਕ ਬੈਲੈਂਸ ਦੀ, ਉਹ ਤੁਸੀਂ ਆਪਣੇ ਪੈਸੇ ਜਮ੍ਹਾਂ ਕਰਾਏ ਜਾਂ ਸੰਗਤ ਦੇ ਪੈਸੇ?
ਨਹੀਂ, ਉਹ ਮੇਰੇ ਆਪਣੇ ਆ ਜੀ। ਸੰਗਤ ਜਿਹੜੀ ਕਿਰਤ ਕੀਤੀ ਆ ਕੇ ਵਿੱਚੋਂ ਉਹਦੇ ਚੋਂ ਕਿਸ਼ਤ ਕੱਟੀ ਜਾਂਦੀ ਆ ਜੀ। ਜਿਹੜੇ ਬੱਚੇ ਦਿੰਦੇ ਨੇ, ਜਿਹੜੇ ਲਾਈਵ ਪ੍ਰੋਗਰਾਮ ਕਰਕੇ ਆਉਂਦੇ ਨੇ, ਮੈਨੂੰ ਫੜਾ ਦਿੰਦੇ ਨੇ, ਉਹ ਮੈਂ ਬੈਂਕ ਵਿੱਚ ਜਮ੍ਹਾਂ ਕਰਵਾਉਂਦਾ ਕਿ ਉਹਦੇ ਵਿੱਚ ਇਦਾਂ ਦਾ ਕਿ ਬੈਂਕ ਜਿਹੜੀ ਆ ਉਹ ਫਿਰ ਕਿਸ਼ਤ ਕੱਟੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।